ਔਰ ਜਿੱਥੇ ਬੜੀ ਵੱਡੀ ਲੋਕਾਂ ਦੀ ਡਿਮਾਂਡ ਸੀ ਕਿ ਜਿਹੜੀ ਕਾਲਜ ਰੋਡ ਹੈ, ਸਿੱਧ ਸ਼੍ਰੀ ਹਨੂੰਮਾਨ ਮੰਦਿਰ ਵਾਲੀ ਰੋਡ ਹੈ, ਉਹਦਾ ਬੜਾ ਬੁਰਾ ਹਾਲ ਸੀ, ਉਹਦਾ ਕੰਮ ਕਰਵਾਇਆ ਜਾਵੇ, ਤਾਂ ਤੁਹਾਡੇ ਸਾਹਮਣੇ ਹੈ ਬਿਲਕੁਲ ਜਿਹੜੀ ਨਵੀਂ ਸੜਕ ਬਣਾ ਕੇ ਤਿਆਰ ਕਰ ਦਿੱਤੀ ਗਈ ਹੈ। ਔਰ ਉਸ ਤੋਂ ਬਾਅਦ ਜਿਹੜਾ ਇਹ Ward number 18 ਹੈ, DAV school ਜਿਹੜਾ ਹੈ, ਕਾਲਜ, ਉਹਦੇ ਸਾਹਮਣੇ ਵਾਲਾ ਮੁਹੱਲਾ ਹੈ, Anandpur ਮੁਹੱਲਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਔਰ ਜਿਹੜੀਆਂ ਗਲੀਆਂ ਨੇ ਇੱਥੋਂ ਦੀਆਂ ਅੱਜ ਤੱਕ ਬਣੀਆਂ ਨਹੀਂ ਸੀ, ਉਹਨਾਂ ਦਾ ਕੰਮ ਦੀ ਅੱਜ ਸ਼ੁਰੂਆਤ ਕਰਵਾਈ ਗਈ ਹੈ। ਤਕਰੀਬਨ 32 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀਆਂ ਇੱਥੇ ਸੜਕਾਂ ਨੇ, ਕੱਚੀਆਂ ਨੇ, ਇੰਟਰਲੋਕ ਟਾਈਲਾਂ ਲੱਗਣ ਵਾਲੀਆਂ ਨੇ ਜਿੱਥੇ, ਉਸ ਕੰਮ ਦੀ ਅੱਜ ਆਪਾਂ ਸ਼ੁਰੂਆਤ ਕਰਵਾਈ ਹੈ। ਇਸ ਤੋਂ ਪਹਿਲਾਂ ਅਸੀਂ ਮਾਧਵ ਨਗਰੀ ਵਿਖੇ ਜਾ ਕੇ ਆਏ ਹਾਂ, ਤਕਰੀਬਨ 98 ਲੱਖ ਰੁਪਏ ਦੀ ਲਾਗਤ ਦੇ ਨਾਲ ਉੱਥੇ ਜਿਹੜੇ ਕੰਮ ਨੇ ਗਲੀਆਂ ਦੇ ਵਿੱਚ, ਉਹ ਜਿਹੜੇ ਕੰਮ ਨੇ ਇੰਟਰਲੋਕ ਟਾਈਲਾਂ ਦੇ ਸ਼ੁਰੂ ਕਰਵਾ ਕੇ ਆਏ ਹਾਂ। ਸ਼ਹਿਰ ਦੇ ਉਹ ਹਿੱਸੇ ਜਿੱਥੇ ਅੱਜ ਤੱਕ ਕੋਈ ਕੰਮ ਨਹੀਂ ਹੋਇਆ, ਕੰਮ ਹੋਣ ਵਾਲੇ ਨੇ, ਉਹ ਸਾਰੇ ਜਿਹੜੇ ਵਾਰਡਾਂ ਦੇ ਵਿੱਚ ਅਸੀਂ ਕੰਮ ਸ਼ੁਰੂ ਕਰਵਾ ਦਿੱਤੇ ਗਏ ਨੇ। ਆਉਣ ਵਾਲੇ 1.5-2 ਮਹੀਨਿਆਂ ਦੇ ਵਿੱਚ ਵਾਰਡਾਂ ਦੇ ਵਿੱਚ ਅੱਜ ਤੱਕ ਜਿੱਥੇ ਕੋਈ ਸੜਕ ਨਹੀਂ ਬਣੀ ਸੀ, ਉਹ ਸਾਰੀਆਂ ਗਲੀਆਂ ਦੇ ਵਿੱਚ ਜਿਹੜੀ ਇੰਟਰਲੋਕ ਟਾਈਲਾਂ ਲਗਾ ਕੇ ਸੜਕਾਂ ਜਿਹੜੀਆਂ ਨੇ ਪੱਕੀਆਂ ਕਰਕੇ ਦਿੱਤੀਆਂ ਜਾਣਗੀਆਂ।
ਪਿਛਲੇ ਕਿੰਨੇ ਸਾਲਾਂ ਤੋਂ ਜਿਹੜੀ ਕਿ ਇਹ ਸੜਕ ਨਹੀਂ ਬਣੀ, ਕੀ ਲੱਗਦਾ?
ਦੇਖੋ, ਮੈਂ ਤਾਂ ਕਾਫੀ ਟਾਈਮ ਹੋ ਗਿਆ ਇੱਥੇ ਆਉਂਦੇ। ਜਦੋਂ ਮੈਂ ਆਉਂਦਾ ਸੀਗਾ, ਲੋਕਾਂ ਦੀ ਡਿਮਾਂਡ ਸੀ ਕਿ ਇਹ ਸੜਕਾਂ ਬਣਨ ਵਾਲੀਆਂ, ਕਾਫੀ ਸਾਲ ਹੀ ਹੋ ਗਏ, 25 ਸਾਲ ਦੇ ਕਹਿ ਰਹੇ ਜਿਹੜੇ ਲੋਕ ਇੱਥੇ ਸੜਕਾਂ ਨਹੀਂ ਬਣੀਆਂ, ਤਾਂ ਉਹ ਜਿਹੜੀ ਡਿਮਾਂਡ ਹੈ ਲੋਕਾਂ ਦੀ ਬਹੁਤ ਸਾਲਾਂ ਦੀ, ਤਕਰੀਬਨ 25 ਸਾਲਾਂ ਦੀ, ਉਹ ਡਿਮਾਂਡ ਲੋਕਾਂ ਦੇ ਅਸੀਂ ਪੂਰੀ ਕਰ ਰਹੇ ਹਾਂ।
25 ਸਾਲ,
ਠੀਕ।